Sarbjit sangrurvi ਦਾ ਧਾਰਮਿਕ ਗੀਤ। ਫੜ੍ਹ ਮੇਰੇ ਕੋਲ ਲਿਆਉਣਾ, ਐ ਪਰ ਹੱਥ ਕੋਈ ਨਾ ਲਾਉਣਾ। ਫੜ੍ਹ ਮੇਰੇ ਕੋਲ ਲਿਆਉਣਾ, ਐ ਪਰ ਹੱਥ ਕੋਈ ਨਾ ਲਾਉਣਾ। ਨਾ ਅੱਖਾਂ ਕੱਢ ਡਰਾਉਣਾ, ਨਾ ਅੱਖਾਂ ਕੱਢ ਡਰਾਉਣਾ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਆਏ ਪਾਣੀ। ਵੈਰੀ ਮਿੱਤਰ ਹੋ ਜਾਂਦੇ, ਵੈਰੀ ਤਿੱਤਰ ਹੋ ਜਾਂਦੇ। ਵੈਰੀ ਮਿੱਤਰ ਹੋ ਜਾਂਦੇ, ਵੈਰੀ ਤਿੱਤਰ ਹੋ ਜਾਂਦੇ। ਕਈ ਇੱਤਰ ਹੋ ਜਾਂਦੇ, ਕਈ ਇੱਤਰ ਹੋ ਜਾਂਦੇ। ਮਾਲਕ ਕਰੇ ਮਿਹਰਬਾਨੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਆਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਆਏ ਪਾਣੀ। ਜੱਗ ਦੀ ਜੋਤ ਪਛਾਣਿਓ, ਦੁੱਖਾਂ ਵਿੱਚ ਮੌਜਾਂ ਮਾਣਿਓ। ਜੱਗ ਦੀ ਜੋਤ ਪਛਾਣਿਓ, ਦੁੱਖਾਂ ਵਿੱਚ ਮੌਜਾਂ ਮਾਣਿਓ। ਮਾਲਕ ਦੇ ਮੰਨੇ ਭਾਣਿਓ, ਮਾਲਕ ਦੇ ਮੰਨੇ ਭਾਣਿਓ। ਨਾ ਸਮਝ ਕਿਸੇ ਨੂੰ ਆਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਆਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਆਏ ਪਾਣੀ। ਦੁੱਖ 'ਚ ਮਨੁੱਖ ਦੇਖਦਾ, ਅੱਗ ਵਿੱਚ ਜੋ ਸੁੱਖ ਦੇਖਦਾ। ਦੁੱਖ ਵਿੱਚ ਜੋ ਮਨੁੱਖ ਦੇਖਦਾ, ਅੱਗ ਵਿੱਚ ਜੋ ਸੁੱਖ ਦੇਖਦਾ। ਮਿਟਾ ਸਭ ਦੀ ਭੁੱਖ ਦੇਖਦਾ, ਮਿਟਾ ਸਭ ਦੀ ਭੁੱਖ ਦੇਖਦਾ। ਨਾ ਕਰੇ ਵੰਡ ਕਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਲਾਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਆਏ ਪਾਣੀ। ਸੱਚਿਆਂ ਦਾ ਜਸ ਗਾਊ ਦੁਨੀਆ, ਝੂਠਿਆਂ ਦੇ ਛਿੱਤਰ ਲਾਊ ਦੁਨੀਆ। ਸੱਚਿਆਂ ਦਾ ਜਸ ਗਾਊ ਦੁਨੀਆ, ਸੱਚਿਆਂ ਦਾ ਜਸ ਗਾਊ ਦੁਨੀਆ। ਸੱਚਿਆਂ ਦਾ ਜਸ ਗਾਊ ਦੁਨੀਆ, ਝੂਠਿਆਂ ਦੇ ਛਿੱਤਰ ਲਾਊ ਦੁਨੀਆ। ਸਵਰਗ ਬਣ ਜਾਊ ਇਹ ਦੁਨੀਆ, ਸਵਰਗ ਬਣ ਜਾਊ ਇਹ ਦੁਨੀਆ, ਜਦ ਰੋਟੀ ਹੱਕ ਦੀ ਖਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਆਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਆਏ ਪਾਣੀ। ਸਦਾ ਸੂਰਮਾ ਸੱਚ ਸੁਣਾਉਂਦਾ ਏ, ਦਿਲੋਂ ਹਰ ਜਸ ਗਾਉਂਦਾ ਏ। ਸਦਾ ਸੂਰਮਾ ਸੱਚ ਸੁਣਾਉਂਦਾ ਏ, ਦਿਲੋਂ ਹਰ ਸੱਚ ਗਾਉਂਦਾ ਏ। ਰੱਬ ਦੇ ਮਨ ਨੂੰ ਭਾਉਂਦਾ ਏ, ਰੱਬ ਦੇ ਮਨ ਨੂੰ ਭਾਉਂਦਾ ਏ। ਸੇਵਾ ਸਿਮਰਨ ਜਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਆਏ ਪਾਣੀ। ਮੈਨੂੰ ਲੱਗੇ ਰੂਪ ਰੱਬ ਦਾ, ਵੈਰੀ ਨੂੰ ਪਿਆਏ ਪਾਣੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।